ਕਿਆ ਪਾਣੀ ਹੁਣ।
ਲੋਕੀ ਕਹਿੰਦੇ ਗੁੰਡਾ ਕਰਦੀ।
ਲਓ ਜੀ ਮਿੱਤਰੋ, ਰੰਗ ਬਰੰਗੇ ਰੰਗ ਨਿਕਲਦੇ ਆ। ਚੱਲ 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 ਚੱਲ, ਆ ਲੈ ਆ ਲੈ ਆ ਲੈ। ਲਓ ਜੀ, welcome back to guys ਸਾਡੇ ਨਵੇਂ ਵਲੌਗ ਦੇ ਅੰਦਰ। ਕਿਵੇਂ ਸਾਰੇ? I hope guys ਤੁਸੀਂ ਸਾਰੇ ਘੈਂਟ ਹੋਵੋਗੇ। ਲਓ ਜੀ ਮਿੱਤਰੋ, ਅੱਜ ਹੈਗੀ ਜੀ holi ਤੇ ਅੱਜ holi ਦਾ ਤੁਹਾਡੇ ਲਈ ਵਲੌਗ ਲੈ ਕੇ ਆਵਾਂਗੇ।
ਹੌਸਲਾ ਚੱਕ ਲਿਆ ਆ।
ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਮਿੱਤਰੋ, ਚੱਲੇ ਆ ਜੀ ਆਪਾਂ ਰੰਗ ਲੈਣ ਅੱਜ।
ਹੌਸਲਾ ਵਿਖਾ।
ਨਾਲ ਅੱਡੇ ਦੋ ਚਾਰ ਜਿਹੜੇ ਬੰਦੇ ਸੀਗੇ ਉਹ ਗਏ, ਉਹ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ। ਉਹ ਆਉਗੇ ਸ਼ਾਮ ਨੂੰ, ਸ਼ਾਮ ਨੂੰ ਵੀ ਖੇਡ ਲਵਾਂਗੇ ਤੁਹਾਡੇ ਨਾਲ, ਹੁਣ ਵੀ ਖੇਡ ਲੈਂਦੇ ਆ। ਚਲੋ ਚੱਲਦੇ ਆ ਮਿੱਤਰੋ, ਰੰਗ ਲੈਣ ਚੱਲਦੇ, ਤੁਹਾਨੂੰ ਬਾਕੀ ਦਿਖਾਉਂਦੇ ਆ। ਚਲੋ ਲਓ ਜੀ ਮਿੱਤਰੋ, ਰੰਗ ਬਰੰਗੇ ਰੰਗ ਨਿਕਲਦੇ ਆ। ਆ ਲਓ ਜੀ। ਲਓ ਜੀ ਗਾਇਜ਼, ਆਪਾਂ ਆ ਚੁੱਕੇ ਆ ਜੀ ਰੰਗ ਲੈ ਕੇ। ਆਹ ਦੇਖੋ, ਪਹਿਲੀ ਟਰਾਈ ਇਹਨਾਂ ਨਿਆਣਿਆਂ ਤੇ ਕਰਦੇ ਆ। ਆਹ ਦੇਖੋ ਜੀ, ਉਹ ਨਹੀਂ ਨਹੀਂ, ਇੱਥੇ ਨਹੀਂ ਮਾੜਾ। ਆਹ ਦੇਖੋ, ਆ ਵੀ ਆ ਵੀ ਆ ਵੀ।
ਲੱਗਦੀ ਆ ਉਹ ਹੜਦਾ ਕਾਹਦੇ।
ਹਾਂ, ਕੀ ਗੱਲ ਹੈ ਵੀ ਤੇ ਗਾਇਜ਼ ਹੋਣ ਲੱਗੀ ਹੈ ਜੀ ਆਪਣਾ ਹੁਣ ਵਧੀਆ ਜਿਹਾ ਵਲੋਗ ਹੁਣ ਸਟਾਰਟ ਹੋਣ ਲੱਗਾ ਆ। ਆਹ ਦੇਖੋ ਜੀ, ਥੱਲੇ ਖੜੇ ਸਾਰੇ ਜਣੇ, ਰੰਗ ਹੋਣ ਲੱਗੇ। ਚੱਲ
ਯਾਰ।
लेंगे, बदला जरूर लेंगे डेढ़ फुटिया।
ਇਹਨੂੰ ਫੜ, ਇਹਨੂੰ ਮੇਵੜੇ ਜਿਹੇ ਨੂੰ ਫੜ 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 ਫੜ, ਆ ਜਾ। ਲਓ ਜੀ ਮਿੱਤਰੋ, ਹਜੇ ਤੱਕ ਘੱਟ ਰੰਗ ਹੋਏ ਆ। ਬਾਕੀ ਆ ਗਿੱਲਾ ਗਿੱਲਾ ਕੀ ਆ? ਪਤਾ ਨਹੀਂ ਕਿਹੜੇ ਨੇ ਸਪਰੇਅ ਮਾਰਤੀ ਬਾਲਾਂ ਤੇ। ਵੀਰ ਮੋਨੀ ਆ ਹੈ। ਆ ਲੈ, ਲੱਗ ਗਿਆ ਬੰਦਾ। ਆ ਜਾ ਆ ਜਾ ਆ ਜਾ ਆ ਜਾ, ਆ ਜਾ, ਲਾ ਦੇ ਲਾ ਦੇ। ਨਹੀਂ ਨਹੀਂ, ਕੱਚਾ ਹੀ ਸੀ, ਕੱਚਾ ਹੀ ਸੀ। ਓਏ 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 ਜੀ, ਰੰਗ ਲਾਤਾ, ਮਿਸ਼ਨ ਸਕਸੈਸਫੁਲ ਹੋ ਗਿਆ ਆਪਣਾ ਇੱਕ ਤੇ। ਤਾਂ ਹੁਣ ਆਪਾਂ ਲਾਵਾਂਗੇ ਦੂਏ ਤੇ। ਜਿਹੜਾ ਸਾਡੇ ਨਾਲ ਗੱਦਾਰੀ ਕਰੂਗਾ, ਆਪਾਂ ਉਹਨਾਂ ਨਾਲ ਗੱਦਾਰੀ ਕਰਾਂਗੇ। ਕਿ happy holi, ਕਿ happy holi, happy holi. हाँ हाँ, खिला। ये आंटी वही है जो ਬੱਠਲ ਲੈ ਕੇ ਡਿੱਗੇ ਸੀ ਹਮਾਰੇ ਘਰੇ। ਇੱਕ ਵਾਰੀ ਤੁਹਾਨੂੰ ਆਂਟੀ ਦੀ ਗੱਲ ਦੱਸਦਾ, ਸਾਡੇ ਨਾ ਰਾਜ ਮਿਸਤਰੀ ਲੱਗਾ ਹੁੰਦਾ ਸੀ ਤੇ ਉਹਨੇ ਨਾ ਆਂਟੀ ਨੂੰ ਬੱਠਲ ਚਕਾਤਾ। ਆਂਟੀ ਨੇ ਬੱਠਲ ਚੱਕਿਆ, ਚੱਕ ਕੇ ਆਪ ਆਪ ਵੀ ਡਿੱਗੀ, ਨਾਲੇ ਮਿਸਤਰੀ ਦਾ ਸਿਰ ਪਾੜਤਾ, ਇੱਟ ਮਾਰੀ ਉਹਦੇ।
12 15 ਇੱਟਾਂ ਚੱਕਣੀਆਂ।
आंटी, ऐसा ही हुआ था ना आप, उस अंकल का सिर पाड़ दिया था आपने।
<laughs>
ਐਦਾਂ ਹੀ ਸੁੱਕਾ ਵੱਜਦਾ ਸੀ। ਆ ਲੈ।
ਹੋਰ ਸਿਸਟਮ।
ਸੁੱਕਾ ਵੱਜਦਾ ਸੀਗਾ। ਲਵਣੀ ਲਵਣੀ, ਚੱਲ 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 ਚੱਲ।
ਉਹ ਭਰਾਵਾ ਗਿੱਲਾ ਨਾ ਕਰ।
ਕੁੰਡੇ ਵਾਲਾ ਪਾਣੀ, ਕੁੰਡੇ ਵਾਲਾ ਪਾਣੀ। ਚੱਲ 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 ਚੱਲ।
ਗਲਤੀ ਹੋ ਗਈ।
ਚੱਲ ਚੱਲ ਚੱਲ। ਓ ਯਾਰ, ਚਲੋ।
ਚਲੋ।
ਰੰਗ ਤੇ ਬਸੰਤੀ ਚੋਲਾ
ਆ ਯਾਰ, ਮੈਂ ਜਾ।
ਲੋ ਲੋ ਜੀ ਮਿੱਤਰੋ,
ਪਾਣੀ
ਬਾਕੀ ਲਾਉਂਦੇ ਟੂਟੀਆਂ ਦਾ ਪਾਣੀ ਆ ਦੇਖੋ।
ਨਾਲੀ ਲੱਸੀ, ਕੱਚੀ ਲੱਸੀ ਨਾ ਆ ਜੀ ਰੂਪ ਜਿਹਾ ਬਣਾਤਾ ਇਹਨਾਂ ਨੇ।
ਹਟ ਜਾ ਯਾਰ।
ਉਹ ਤੈਨੂੰ ਪਹਿਲਾਂ ਕਿਹਾ ਸੀ ਰੋਈ ਨਹੀਂ ਖੇਡਣਾ।
ਓ ਯਾਰ, ਪੱਕਾ ਰੰਗ ਨਾ ਲਾ ਮੇਰਾ ਭਰਾ।
ਆ ਫੜ ਲਵਣੀ ਆ ਨਾ।
ਆ ਰੌਣੀ ਫੜ ਲਾ।
ਚੱਕ ਚੱਕ।
ਨਾ ਤਾਂ ਜਾਏਗਾ ਰੇ ਬੇਟਾ। ਪੇਪਰ ਆ ਕਾਹਦੀ ਮੇਰਾ ਦਾ ਰੱਖਦਾ ਮੈਨੂੰ ਮੇਰਾ ਕੱਲ ਪੇਪਰ ਆ, ਮੈਂ ਏਦਾਂ ਏਦਾਂ।
ਚੱਲ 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 ਚੱਲ, ਆ ਲੈ ਆ ਲੈ ਆ ਲੈ, ਚੱਲ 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 ਚੱਲ।
ਅੱਛਾ ਯਾ ਪਿਛਲਾਣਾ। ਸਾਲਾ
ਗਾਇਸ, the mission successful. ਲੋ ਜੀ ਗਾਇਸ, ਇੱਥੇ ਲਾ ਮਾਰੇ ਥੰਬਨੇਲ ਤੇ ਵੀ ਬਣਾਉਣੇ ਵਾਲਾ ਨਹੀਂ ਇਹ ਇਦਾਂ। ਹਾਂ, ਓਕੇ।
ਉਹ ਬੰਬ ਆ ਗਿਆ।
ਉਹ ਭਰਾਵਾ, ਮੈਂ ਨਹੀਂ ਸੀਗਾ।
ਉਹ ਰੋਕ।
ਲਾਲੇ ਮਿੱਟੀ ਹੀ ਮਾਰਨ ਲੱਗ ਪਿਆ।
ਉਹ ਮਿੱਟੀ ਦਾ ਵਾ, ਉਹ ਉੱਤੇ ਪੈ ਗਈ।
मेरे साथ अन्याय हुआ है, मेरे साथ।
ਆਲਾ ਆ।
ਲੋਕੀ ਕਹਿੰਦੇ ਗੁੰਡਾ ਕਰਦੀ।
ਲੋ ਜੀ ਮਿੱਤਰੋ, ਬੰਬ ਦੇ ਅੰਡੋ ਅੰਡੀ ਕੰਮ ਹੋ ਚੁੱਕਾ, ਅੰਡੋ ਅੰਡੀ ਕੰਮ। ਵਿਚਾਰੇ ਨੂੰ ਟੀ-ਸ਼ਰਟ ਲਾਣੀ ਪੈ ਗਈ।
ਬੰਬ।
ਉਹ ਪਛਾਣ ਨਹੀਂ ਹੁੰਦਾ। ਇਹ ਉਹੀ ਬੰਬ ਚੈੱਕ ਕਰੋ ਵਲੋਗ ਵਾਲਾ ਮਿੱਤਰੋ।
ਉਹ ਬੰਬ ਨੇ ਲੰਮਿਆ ਹੀ ਪਾਤਾ ਮੋਟਰਸਾਈਕਲ ਭੱਜਦਾ ਭੱਜਦਾ।
ਬੰਬ ਨੂੰ ਕਹਿੰਦੇ ਪਤਾ ਹੀ ਬਾਅਦ ਚ ਲੱਗਾ ਕਿ ਮੇਰੇ ਪੱਕਾ ਰੰਗ ਲੱਗ ਗਿਆ। ਚਲੋ ਜੀ ਮਿੱਤਰੋ, ਕੋਈ ਚੱਕਰ ਨਹੀਂ, ਇੰਨਾ ਕੁ ਚੱਲਦਾ ਰਹਿੰਦਾ ਯਾਰੀ ਦੋਸਤੀ 'ਚ। ਪਰ ਮੇਰੇ ਲੈਂਸ ਦੇ ਕੈਮਰਿਆਂ ਦੇ, ਫੋਨ ਦੇ ਕੈਮਰਿਆਂ ਤੇ ਰੰਗ ਪਾਤਾ ਸੀ ਐਨ ਮਿੱਟੀ ਦੇ, ਹੁਣੀ ਸਾਫ਼ ਕਰਕੇ ਹਟ ਗਏ ਆ। ਬਾਕੀ ਕੋਈ ਗੱਲ ਨਹੀਂ, ਦੇਖਦੇ ਆ ਬਾਕੀ ਘਰੇ ਆ ਕੇ ਕੀ ਹੁੰਦਾ ਆ। ਸੈਲਫੀ ਸਟਿੱਕ ਤੇ ਅੱਜ ਬਣਾ ਰਹੇ ਆ ਵਲੌਗ। ਜਿਹੜਾ ਟ੍ਰਾਈਪੋਡ ਸੀਗਾ ਉਹ ਹੋ ਗਿਆ ਆਪਣਾ ਖਰਾਬ, ਟੁੱਟ ਗਿਆ ਸੀਗਾ ਜੀ। ਲੋ ਜੀ ਮਿੱਤਰੋ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਹੋਵੇ ਤਾਂ ਵੀਡੀਓ ਨੂੰ ਹੁਣ ਤੱਕ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਕੀ ਦੇਖੀ ਚਲੋ ਮਿੱਤਰੋ, ਐਨ ਚਿੱਲ ਬਾਈ ਵਾਲਾ ਮਾਹੌਲ ਬਣਿਆ ਪਿਆ ਆਪਣਾ ਤਾਂ ਜੀ। ਆਹ ਦੇਖੋ ਬਈ, ਇਹ ਤਾਂ ਕੱਲ ਪੇਪਰ ਆ, ਮੈਨੂੰ ਕਹੀ
ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਕਰਿਓ ਕਰਿਓ, ਉਹ ਹੋ ਜਾਣਾ ਹੈ, ਹੋ ਜਾਣਾ ਹੈ, ਘਬਰਾਨੀ ਕਾਤੇ ਆ ਤੂੰ ਦੇ। ਆ ਜਾ ਆ ਜਾ, ਫੜੋ ਫੜੋ ਫੜੋ, ਆ ਲੈ ਹੁਣ ਤਾਂ ਲੱਗ ਗਿਆ।
ਉਹ ਯਾਰ ਪੱਕਾ ਰੰਗ ਨਾ ਲਾਓ।
ਚਲੋ ਚੱਲ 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 ਚੱਲ, ਆ ਤੇ ਆ ਤੇ
ਤੈਨੂੰ ਦੁੱਧ ਲੈਣ ਗਏ ਨੂੰ ਹੀ ਚੱਕ ਲੈਣਗੇ।
ਉਹ ਫਿਰ ਮੋੜ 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 ਆ ਗਏ ਆ ਗਏ। ਆਇਆ ਪੁੱਤ, ਰੁਕੇ ਇੱਥੇ ਹੀ ਰੁਕੀ ਫਿਰ ਉਹਨਾਂ ਦਾਦਾ ਮੈਂ ਵੀ ਨਾਲੀ ਵਾਲਾ ਪਾਣੀ ਲਾ ਲੈਣਾ ਮੈਂ ਵੀ।
ਚਾਬੀ ਕੱਢ ਲਾ।
ਲੋ ਜੀ ਗਾਇਸ, ਇਹਨੇ ਆਪਣੇ ਮੁੰਡੇ ਨੇ ਗਵਾਰਾ ਮਾਰਿਆ। ਆਹ ਵੇਖੋ ਜੀ, ਨਾਲੀ ਵਾਲਾ ਪਾਣੀ ਹੁਣ।
ਸਾਲਾ ਯਾਰ ਬੰਬਾ।
ਮਜ਼ਾ ਆ ਗਿਆ ਭਾਈ, ਮਜ਼ਾ ਆ ਗਿਆ। ਹਾਂ ਗਾਇਸ, ਇਧਰੋਂ ਨਾਲੀ 'ਚ ਪਾਣੀ ਲੈ ਲੈਂਦੇ ਆ। ਆਹ ਕਿਹੜਾ ਸੀ? ਇਹ ਕਿਹੜਾ ਸੀ? ਬਾਲ ਗਲਤ ਕੰਮ ਕਰਦੇ ਆ। ਆ ਜਾ ਆ ਜਾ, ਫੜ ਫੜ ਫੜ, ਆ ਫੜ ਫੜ ਫੜ
ਆ ਫੜ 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 ਫੜ।
ਫੜ। ਕਿਹੜੀ ਹੋਲੀ? ਓਕੇ ਭਾਜੀ। ਭਾਜੀ ਕਿੱਦਾਂ ਦਾ ਲੱਗਦਾ? ਆਹਾ ਕਰ ਤੂੰ ਵੀ ਭਾਜੀ, ਕਿੱਦਾਂ ਦਾ ਲੱਗਦਾ?
ਨਜ਼ਾਰਾ ਹੀ ਆ ਗਿਆ।
ਨਿਆਰਾ।
ਉਹ ਛਾਤੀ ਚ ਕਰਾਤਾ।
ਲੈ ਬਈ, ਆਮਲੇਟ ਬਣ ਗਿਆ।
ਉਹ ਸਾਲਿਆ ਧੁੱਪ 'ਚ ਲੰਮਾ ਪਈਏ ਆਮਲੇਟ ਬਾਜੂ।
ਚੱਲ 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 ਚੱਲ, ਆ ਫੜਾ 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 ਫੜ। ਚੱਲ ਚੱਲ।
ਕੀ ਮਾਰਿਆ?
ਉਹ ਚੱਲਣ ਜਾਣ ਲੱਗੇ।
ਸੀਗਾ ਸਾਡੇ ਅੱਜ ਦਾ ਵਲੌਗ, ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਜੇ ਨਾ ਹੀ ਵਧੀਆ ਲੱਗਿਆ ਤਾਂ ਵੀ ਲਾਈਕ ਕਰ ਦਿਓ। ਬਾਕੀ ਮਿਲਦੇ ਆ ਬਹੁਤ ਜਲਦੀ ਕੱਲ ਦੇ ਵਲੌਗ 'ਚ, ਕਿਉਂਕਿ ਕੱਲ ਨੂੰ ਆਪਾਂ ਜਾਣਾ ਬਾਬਾ ਬਾਲਕ ਨਾਥ।
Like and subscribe.
ਚੰਗਾ ਜੀ, ਮਿਲਦੇ ਆ।